बस नी के थे अपने कबीलदारी के काम ਛੱਡ ਕੇ ਇੱਥੇ ਪਹੁੰਚੇ ਹਾਂ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸਾਡੇ ਪਾਰਟੀ ਦੇ ਵਲੰਟੀਅਰ ਸਹਿਬਾਨ ਪਾਰਟੀ ਦੇ ਆਗਿਆدار ਸਹਿਬਾਨ ਸਾਡੇ ਐਮ ਐਲ ਏ ਸਹਿਬਾਨ ਕੌਂਸਲਰ ਔਰ ਵਕ ਵਕ ਉਹਦਿਆਂ ਤੇ ਵਿਰਾਜਮਾਨ ਸਾਡੇ ਲੀਡਰ ਸਹਿਬਾਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਪਰਿ ਸਤਿ ਸ਼੍ਰੀਕਾਲ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਹ ਐ ਇੰਨੀ ਰਾਤ ਗਏ ਤੁਹਾਡਾ ਇੰਨੀ ਭਾਰੀ ਗਿਣਤੀ ਦੇ ਵਿੱਚ ਇੱਥੇ ਆਉਣਾ ਬੜਾ ਸ਼ੁਭ ਸੰਕੇਤ ਐ ਕਿਉਂਕਿ ਤੁਸੀਂ ਲੋਕਤੰਤਰ ਦੇ ਮਾਲਕ ਹੋਰ ਤੁਸੀਂ ਫੈਸਲਾ ਕਰਨਾ ਐ 19 ਤਰੀਕ ਨੂੰ ਕਿ ਲੁਧਿਆਣਾ ਪੱਛਮੀ ਹਲਕੇ ਤੋਂ ਅਗਲੇ ਡੇਢ ਪੌਣੇ 2 ਸਾਲ ਵਾਸਤੇ ਤੁਹਾਡਾ ਮੁੱਖ ਸੇਵਾਦਾਰ ਕੌਣ ਹੋਊਗਾ ਇੱਕ ਪਾਸੇ ਸੰਜੀਵ ਅਰੋੜਾ ਜੀ ਨੇ ਜਿਹੜੇ ਕਿ ਪਿਆਰ ਵਾਲੇ ਨੇ ਤੇ ਦੂਜੇ ਪਾਸੇ ਕਾਂਗਰਸੀ ਨੇ ਜਿਹੜੇ ਕਿ ਹੰਕਾਰ ਵਾਲੇ ਨੇ ਪਹਿਨਾਕ ਫਰਕਾ ਬਸ ਉਹਨਾਂ ਨੇ ਹੰਕਾਰ ਕਰਨਾ ਅਸੀਂ ਤੁਹਾਨੂੰ ਪਿਆਰ ਨਾਲ ਗੱਲਾਂ ਕਰਨੀਆਂ ਸਰਕਾਰ ਆਪਣੀ ਹੈ ਜੋ ਤ੍ਰੱਕੀ ਦੇ ਕੰਮ ਵਿਕਾਸ ਦੇ ਕੰਮ ਕਹੋਂਗੇ ਹੋਣਗੇ ਉਹ ਤਾਂ ਉਹ ਤਾਂ ਉਹ ਤਾਂ 1.5-2 ਸਾਲ ਗਾਲਾਂ ਹੀ ਕੱਢਣਗੇ ਉਹਨਾਂ ਨੇ ਹੋਰ ਕੋਈ ਕੰਮ ਨਹੀਂ ਕਰਨਾ ਪਹਿਲਾਂ ਵੀ ਉਹਨਾਂ ਨੇ ਨਹੀਂ ਕੀਤਾ ਹੁਣ ਐਤ ਕਿ ਉਹਨਾਂ ਨੂੰ ਕੱਪੜੇ ਕਰਨਾ ਤਾਂ ਮੌਕਾ ਸੀ ਦਿੰਦੇ ਨਹੀਂ ਨਾ ਜੇਲ੍ਹ 'ਚ ਮਾਰਦੇ ਚੱਕ ਕੇ ਅਸੀਂ ਠੀਕ ਹੈ ਨਾ ਉਹ ਗਾਲਾਂ ਗੋਲੀਆਂ ਕੱਢ ਲੈਣਗੇ ਹੋਰ ਤਾਂ ਕੀ ਕਰ ਲੈਣਗੇ ਉਹ ਜਦੋਂ ਦੋ ਪਹਿਲਵਾਨ ਲੜਦੇ ਆ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਉਹ ਫਿਰ ਕੁਸ਼ਤੀ ਕਰਨ ਦੀ ਬਜਾਏ ਉਹ ਕੰਨ ਤੇ ਦੰਦੀ ਵੱਢ ਲਈ ਕਦੇ ਉਹੀ ਚੁੰਡੀ ਜੀ ਵੱਢ ਲਈ ਐਂ ਜੇ ਕਰ ਲੈਂਦੀ ਜਾਂਦਾ ਉਹ ਉਹਨਾਂ ਕੰਮਾਂ ਤੇ ਆ ਜਾਣਗੇ ਸੋ ਅਸੀਂ ਇਹ ਬਹੁਤ ਸਾਰਾ ਜਿਹੜੀ ਬਾਲਮੀਕ ਪਾਈਚਾਰਾ ਇਥੇ ਹੈ ਤੁਸੀਂ ਜਾ ਕੇ ਆਇਓ ਕਦੇ ਅੰਮ੍ਰਿਤਸਰ ਅਟਾਰੀ ਬਾਰਡਰ ਦੇ ਨੇੜੇ ਗਏ ਵੀ ਹੋਵੋਗੇ ਬਹੁਤ ਸਾਰੇ ਜਿਹੜੀ ਰਾਮ ਤੀਰਥ ਦੀ ਜਗਾ ਉਥੇ 32 ਕਰੋੜ ਰੁਪਇਆ ਲਾ ਕੇ ਭਗਵਾਨ ਬਾਲਮੀਕ ਜੀ ਦਾ ਇੱਕ ਮਿਊਜ਼ੀਅਮ ਬਣਾਇਆ ਤੁਸੀਂ ਤੁਸੀਂ ਦੇਖ ਕੇ ਆਏ ਹੋ ਤੁਸੀਂ ਆਇਆ ਲੱਗਦਾ ਜਿਵੇਂ ਭਗਵਾਨ ਪਾਲਮਿਕ ਉੱਥੇ ਜੰਗਲਾਂ 'ਚ ਬੈਠ ਕੇ ਫਰਮਾਨ ਲਿਖ ਰਏ ਹੋਣ ਉੱਥੇ ਬਹੁਤ ਸੋਹਣਾ 5D ਜਿਹੜਾ ਕਲੈਕਸ਼ਨ ਹੈ ਔਰ ਦੇਸ਼ ਦਾ ਸਭ ਤੋਂ ਵਧੀਆ ਲੱਖਾਂ ਲੋਕ ਆਉਂਦੇ ਉੱਥੇ ਦਰਸ਼ਨ ਕਰਨ ਤੇ ਅਸੀਂ ਚਾਹੁੰਦੇ ਹਾਂ ਕਿ ਹਰ ਧਰਮ ਦਾ ਸਤਕਾਰ ਹੋਵੇ ਹਰ ਧਰਮ ਦੇ ਲੋਕ ਪਿਆਰ ਨਾਲ ਮਾਣ ਇੱਜ਼ਤ ਨਾਲ ਰਹਿਣ ਅਸੀਂ ਇੱਕ ਧਰਮ ਦਾ ਨਾਂ ਕਦੇ ਵੀ ਧਰਮ ਦੇ ਨਾਂ ਤੇ ਅਸੀਂ ਵੋਟਾਂ ਨਹੀਂ ਮੰਗਦੇ। ਉਹ ਹੋਰ ਨੇ ਜਿਹੜੇ ਧਰਮਾਂ ਦੇ ਨਾਂ ਤੇ ਲੜਾਉਂਦੇ ਆ ਜਾਂ ੜਕਾਉਂਦੇ ਆ। ਬਹੁਤ ਭਾਰੀ ਗਿਣਤੀ ਚ ਮਾਮਾ ਪੈਣਾ ਆਈਆਂ ਨੇ। ਮੈਂ ਬੜਾ ਧੰਨਵਾਦ ਕਰਦਾ। ਪ੍ਰਮਾਤਮਾ ਵੀ ਸਾਥ ਦਿੰਦਾ ਕਹਿੰਦੇ ਜਦੋਂ ਨੀਅਤ ਸਾਫ਼ ਹੋਵੇ ਫਿਰ ਰੱਬ ਵੀ ਸਾਥ ਦਿੰਦਾ ਆਪਣੇ ਪੰਜਾਬੀ ਦੀ ਕਹਾਵਤ ਹੈ ਨੀਤਾਂ ਨੂੰ ਮਰਾਦਾਂ। ਅੱਜ ਹੀ ਚੋਣ ਨਿਸ਼ਾਨ ਫੈਸਲਾ ਹੋਇਆ ਹੈ ਕਿ ਚੋਣ ਨਿਸ਼ਾਨ ਕਿੰਨੇਵੇਂ ਨੰਬਰ ਤੇ ਹੁੰਦਾ। ਉਹ ਨਾਵਾਂ ਦੇ ਸਹਬ ਨਾ ਹੁੰਦਾ। ਪੰਜਾਬ ਦੇ ਵਿੱਚ ਪੰਜਾਬੀ ਦੀ ਜਿਹੜੇ ਊੜਾ ਆੜੇ ਦੇ ਹਿਸਾਬ ਨਾਲ ਜਿਹੜਾ ਜਿਹਦਾ ਨਾਮ ਪਹਿਲਾਂ ਆਉਂਦਾ ਹੈ ਅੱਖਰ ਨਾਮ ਦਾ ਪਹਿਲਾ ਅੱਖਰ ਉਹਨੂੰ ਪਹਿਲਾਂ ਮਿਲ ਜਾਂਦਾ ਹੈ ਉਦੋਂ ਗਹਾਣ ਵਾਲੇ ਨੂੰ ਦੂਜਾ ਨੰਬਰ ਮਿਲ ਜਾਂਦਾ ਹੈ ਫਿਰ ਤੀਜੇ ਵਜ ਤੇ ਆਪਣਾ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਜੀ ਮਿਲੇ ਆ ਦੁਪਹਿਰ ਤੋਂ ਬਾਅਦ ਆਪਣਾ ਨੰਬਰ ਵੀ ਪਹਿਲਾ ਨੰਬਰ ਹੀ ਆਇਆ ਪਹਿਲੇ ਨੰਬਰ ਤੇ ਵਜਣਾ ਆਪਣਾ ਜਿੰਦਾਬਾਦ ਸੁਝਾੜੂ ਦਾ ਚੋਂ ਨਿਸ਼ਾਨਾ ਚਾੜੂ ਨੂੰ ਸਾਰੇ ਜਾਣਦੇ ਹੋ ਚਾੜੂ ਦਾ ਕੰਮ ਹੀ ਸਫਾਈ ਕਰਨਾ ਹੁੰਦਾ ਇਹ ਜਿਹੜਾ ਲੁਧਿਆਣੇ ਚ ਇਹਨਾਂ ਨੇ ਗੰਦ ਪਾਇਆ ਸੀ ਉਹਨੂੰ ਸਾਫ਼ ਕਰੀਏ ਇਹ ਜਿਹੜਾ ਇਹਨਾਂ ਨੇ ਕਰਪਸ਼ਨ ਵਾਲਾ ਰਿਸ਼ਵਤਖੋਰੀ ਵਾਲਾ ਗਰੀਬਾਂ ਨਾਲ ਧੱਕੇ ਉਹ ਕਬਜ਼ੇ ਨਜਾਇਜ਼ ਨਸ਼ੇ ਵੇਚਣੇ ਲੋਕਾਂ ਤੇ ਝੂਠੇ ਪਰਚੇ ਪਾਉਣੇ ਸਾਰਾ ਗੰਦ ਪਾਇਆ ਸਿਸਟਮ ਨੇ ਉਹਨੂੰ ਸਿਸਟਮ ਨੂੰ ਸਾਫ਼ ਕਰਨਾ ਪੈਣਾ ਮੈਨੂੰ ਬਹੁਤ ਇਹ ਗੱਲ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਥ ਦਿੰਨੇ ਹੋ ਨਹੀਂ ਤਾਂ ਤੁਸੀਂ ਐਨੀ ਰਾਤ ਗਏ ਕਿਸੇ ਹੋਰ ਦੀ ਰੈਲੀ 'ਚ ਨਹੀਂ ਜਾਂਦੇ ਕਿਉਂਕਿ ਤੁਸੀਂ ਇਹਨਾਂ ਨੂੰ ਜਾਣਦੇ ਹੋ ਤੁਸੀਂ ਇਹਨਾਂ ਨੂੰ ਜਾਣਦੇ ਹੋ ਵੀ ਇਹਨਾਂ ਨੇ ਕਰਤੂਤਾਂ ਕੀ ਨੇ ਤੁਸੀਂ ਪਹਿਲਾਂ ਵੋਟਾਂ ਪਾ ਕੇ ਦੇਖ ਲਿਆ ਉਹਨਾਂ ਨੂੰ ਆਪਣੀ ਤਾਂ ਨਵੀਂ ਪਾਰਟੀ ਹੈ ਤੁਸੀਂ ਉਹਨਾਂ ਨੂੰ ਪਹਿਲਾਂ ਵੋਟਾਂ ਪਾ ਕੇ ਦੇਖ ਲਿਆ ਉਮੀਦਾਂ ਤੇ ਪੂਰੇ ਨਹੀਂ ਉਤਰੇ ਉਹ ਤਾਂ ਨਸ਼ੇ ਵੰਡ ਕੇ ਪੈਸੇ ਵੰਡ ਕੇ ਆ ਸਮਝਦੇ ਲੋਕਾਂ ਨੂੰ ਜਿਵੇਂ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਤੀ ਫਿਰਦੇ ਆ ਪੰਜ ਸਾਲ ਇੱਧਰ ਨੂੰ ਹੱਕ ਲਓ ਪੰਜ ਸਾਲ ਇੱਧਰ ਨੂੰ ਹੱਕ ਲਓ ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਤੁਹਾਡਾ ਹੱਕ ਹੈ ਤੁਸੀਂ ਮਾਲਕੋਂ ਵੋਟ ਪਾ ਕੇ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਜ਼ਿੰਮੇਵਾਰੀ ਸ਼ੁਰੂ 54154 ਨੌਕਰੀਆਂ ਦੇ ਕੇ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਕਢਾਂਗੇ ਆਰਾਮ ਜਿਹੜੇ ਨੰਬਰ ਆਗੇ ਉਹ ਨੌਕਰੀ ਮਿਲੂਗੀ ਕੋਈ ਪੈਸੇ ਨਾਲ ਸੰਬੰਧ ਨਹੀਂ ਵੀ ਪੈਸੇ ਚਾਹੀਦੇ ਨੌਕਰੀ ਲੈਣ ਵਾਸਤੇ ਸਰਕਾਰੀ ਜਾਂ ਕੋਈ ਐਮ ਐਲ ਏ ਜਾਂ ਮੰਤਰੀ ਦੀ ਸਿਫਾਰਿਸ਼ ਨਹੀਂ ਹੈਗੀ ਨਾ ਪੜੋ ਗਰੀਬਾਂ ਦੇ ਬੱਚਿਆਂ ਨੂੰ ਬਹੁਤ ਸਾਰੇ ਨੌਕਰੀਆਂ ਮਿਲੀਆਂ ਸਰਕਾਰੀ ਸਕੂਲਾਂ ਦਾ ਕਾਇਆਪਾਲਤ ਕਰਤਾ ਸਰਕਾਰੀ ਸਕੂਲਾਂ ਚ ਕੌਣ ਪੜਦਾ ਸੀ ਗਰੀਬਾਂ ਦੇ ਬੱਚੇ ਕੱਲਾ ਦਲੀਆ ਖਾਣ ਵਾਲੀਆਂ ਬਿਲਡਿੰਗਾਂ ਬਣਾਤੀਆਂ ਸੀ ਬਸ ਨਾ ਟੀਚਰ ਨਾ ਉੱਥੇ ਕੋਈ ਫਰਨੀਚਰ ਨਾ ਪੀਣ ਵਾਲਾ ਪਾਣੀ ਨਾ ਸਿਲੇਬਸ ਨਾ ਵਰਦੀ ਕੁਝ ਨਹੀਂ ਸੀ ਸੋ ਗਰੀਬ ਕਹਿੰਦਾ ਕੀ ਕਰੀਏ ਵੀ ਹੁਣ ਪ੍ਰਾਈਵੇਟ ਸਕੂਲਾਂ ਚ ਪੜਾਉਣ ਦੀ ਜੇਬ ਨਹੀਂ ਇਜਾਜ਼ਤ ਦਿੰਦੀ ਸਰਕਾਰੀ ਚ ਰਿਜ਼ਲਟ ਨਹੀਂ ਆਉਂਦੇ ਅਸੀਂ ਸਰਕਾਰੀ ਠੀਕ ਕੀਤੇ ਸਰਕਾਰੀ ਸਕੂਲਾਂ ਦੇ ਬੱਚੇ ਇਸ ਵਕਤ ਪ੍ਰਾਈਵੇਟ ਤੋਂ ਵੱਧ ਨੰਬਰ ਲੈ ਕੇ ਪਾਸ ਹੋ ਰਹੇ ਨੇ ਔਰ ਉਹੀ ਤੁਹਾਡੀਆਂ ਗਰੀਬੀਆਂ ਚੱਕਣਗੇ ਅੱਜ ਮੈਨੂੰ 44 ਬੱਚਿਆਂ ਨੂੰ ਮਿਲ ਕੇ ਆਇਆ ਅੱਜ ਮੈਂ ਘਰੇ ਬੁਲਾਏ ਸੀ ਆਮ ਘਰਾਂ ਦੇ ਜਵਾਕ ਜਮੀ ਕਿਸੇ ਦਾ ਬਾਪੂ ਟੇਲਰ ਮਾਸਟਰ ਹੈ ਕੋਈ ਮਜ਼ਦੂਰ ਹੈ ਕੋਈ ਬੱਸ ਚਲਾਉਂਦਾ ਕੋਈ ਰੇੜੀ ਲਾਉਂਦਾ ਹੈ ਉਹਨਾਂ ਦੇ ਬੱਚੇ IIT ਕਲੀਅਰ ਕਰਕੇ 40 ਬੱਚੇ ਪੰਜਾਬ ਨਾਰਥ ਇੰਡੀਆ ਚੋਂ ਪਹਿਲੇ ਨੰਬਰ ਤੇ ਆਇਆ ਜੀ। ਔਰ 1 ਰੁਪਿਆ ਨਹੀਂ ਲੱਗਿਆ ਕਿਸੇ ਬੱਚੇ ਦਾ। ਨਾ ਟਿਊਸ਼ਨ ਰਖਣੀ ਪਈ ਸਾਰੀ ਕੋਚਿੰਗ ਸਰਕਾਰੀ ਸਕੂਲਾਂ ਚ। ਸਾਰੀ ਕੋਚਿੰਗ ਉਹਨੇ ਸਕੂਲਾਂ ਚ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਤੁਹਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ। ਕਿੰਨਾ ਜਿਰਪਾ ਇਨਾ ਮੁਰੇ ਹੱਥ ਅੱਡੀ ਜਾਵਾਂਗੇ। ਨੀਲਾ ਕਾਰਡ ਬਣਾਤਾ ਪੀਲਾ ਕਾਰਡ ਬਣਾਤਾ ਹਰਾ ਕਾਰਡ ਇਹ ਨੀਲੇ ਪੀਲੇ ਹਰੇ ਕਾਰਡਾਂ ਨੇ ਗਰੀਬੀ ਨਹੀਂ ਚੱਕਣੀ ਗਰੀਬੀ ਤੁਹਾਡੇ ਜਵਾਕ ਚੱਕਣਗੇ ਜਦੋਂ ਅਫਸਰ ਬਣ ਜਾਣਗੇ ਜਦੋਂ ਉਹ 10 10 20 20 50 50 ਲੱਖ ਰੁਪਏ ਦੇ ਪੈਕੇਜ ਤੇ ਜਾਣਗੇ ਨਾ ਕੰਪਨੀਆਂ ਚ ਉਦੋਂ ਉਦੋਂ ਘਰ ਦੇ ਹਾਲਾਤ ਬਦਲਣਗੇ ਅਸੀਂ ਲੱਗੇ ਹੋਇਆ ਜਵਾਕਾਂ ਨੂੰ ਪੜਾਈਏ ਔਰ ਪੜਾ ਕੇ ਨੌਕਰੀਆਂ ਦੇਈਏ ਉਹਨਾਂ ਨੂੰ ਤਾਂ ਹੀਓ ਦੇਖੋ ਬੇਲਾਮਨ ਸ਼ੈਤਾਨੀ ਦਾ ਘਰ ਨੌਕਰੀਆਂ ਨਹੀਂ ਮਿਲਦੀਆਂ ਉਹ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਆ ਨਸ਼ਿਆਂ ਨੂੰ ਜਿੰਜੇ ਪੈ ਜਾਂਦੇ ਘਰ ਬਰਬਾਦ ਹੋ ਜਾਂਦੇ ਸੋ ਅਸੀਂ ਯੁੱਧ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਹੁਜ ਵੀ ਤੁਸੀਂ ਸਾਥ ਦੇ ਰਹੇ ਹੋ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ ਗਿੱਧੇ ਪੰਗੜੇ ਪਾਉਂਦਾ ਪੰਜਾਬ ਬਣਾਉਣਾ ਹੈ ਹੱਸਦਾ ਗਾਉਂਦਾ ਪੰਜਾਬ ਬਣਾਉਣਾ ਹੈ ਫੌਜ ਚ ਭਰਤੀ ਹੋਣ ਵਾਸਤੇ ਜਰਨੈਲਾਂ ਕਰਨੈਲਾਂ ਦਾ ਪੰਜਾਬ ਬਣਾਉਣਾ ਹੈ ਇਹ ਜਿਹੜਾ ਮੈਨੀਫੈਸਟੋ ਲੈ ਕੇ ਅਸੀਂ ਤੁਰੇ ਹਾਂ 19 ਤਰੀਕ ਨੂੰ ਪਹਿਲੇ ਨੰਬਰ ਤੇ ਬਟਨ ਹੈ ਜਦੋਂ ਬਟਨ ਦਬੋਗੇ ਤਾਂ ਉੱਚੋਂ ਮਸ਼ੀਨ ਚੋਂ ਆਵਾਜ਼ ਆਊਗੀ ਟੀ ਏਦਾਂ ਦੀ ਆਵਾਜ਼ ਆਊਗੀ ਤੁਸੀਂ ਸਮਝੋ ਮਸ਼ੀਨ ਦੀ ਨਹੀਂ ਹੈਗੀ ਉਹ ਆਵਾਜ਼ ਉਹ ਆਸ਼ੂ ਹੋਰਾਂ ਦੀ ਚੀਕਾਂ ਨੇ ਉਹ ਪਾਜ ਪਾਲੇ ਦੀ ਚੀਕਾਂ ਨੇ ਇਹਨਾਂ ਨੇ ਆਪਣੀਆਂ ਬਹੁਤ ਕਢਾਈਆਂ ਆਪਾਂ ਵੀ ਕਢਾਈਏ ਹੁਣ ਆਪਾਂ ਨੂੰ 75 ਸਾਲ ਤੋਂ ਚੀਕਾਂ ਹੀ ਕਢਾਉਂਦੇ ਆਉਂਦੇ ਆ ਹੋਰ ਕੀ ਕਰਦੇ ਕਿਸ ਪੱਧਰ ਤੇ ਲੈ ਕੇ ਸਾ ਸੂਬਾ ਪਹਿਲੇ ਨੰਬਰ ਤੇ ਹੁੰਦਾ ਸੀ 17ਵੇਂ 18ਵੇਂ ਨੰਬਰ ਤੇ ਮਾਰਿਆ ਚੱਕੇ ਹੁਣ ਠੀਕ ਕਰ ਰਹੇ ਆ ਖਜ਼ਾਨਾ ਵੀ ਪੜ ਰਹੇ ਆ ਲੋਕਾਂ ਨੂੰ ਸਹੂਲਤਾ ਵੀ ਦੇ ਰਹੇ ਆ ਬਿਜਲੀ ਦੇ ਬਿੱਲ ਦੇਖੋ 90% ਘਰਾਂ ਨੂੰ ਬਿਜਲੀ ਦੇ ਬਿੱਲ ਫ੍ਰੀ ਹੁੰਦੇ ਨੇ ਕੋਈ ਜ਼ੀਰੋ ਬਿੱਲ ਹੁੰਦਾ ਜੀ ਥਰਮਲ ਪਲੈਂਟ ਵੀ ਖਰੀਦ ਲੈਣੇ ਨਾਲੇ ਕੋਲੇ ਦੀ ਖਾਨ ਚਲਾ ਲਈ ਛਤੀਸਗੜ੍ਹ ਵਾਲੀ ਕੋਈ ਬਿਜਲੀ ਦੀ ਘਾਟ ਨਹੀਂ ਖੇਤਾਂ ਨੂੰ ਵੀ ਨਹੀਂ ਬਿਜਲੀ ਦੀ ਘਾਟ ਲੇਬਰ ਲਾਅ ਚੇਂਜ ਕੀਤੇ ਨੇ ਮਜ਼ਦੂਰਾਂ ਨੂੰ ਉਹਨਾਂ ਦੀ ਮਜ਼ਦੂਰੀ ਵੀ ਮਿਲੇ ਦੁਕਾਨ ਤੇ ਕੰਮ ਕਰਦੇ ਹੋਵੋ ਓਵਰਟਾਈਮ ਲਾਉਣਾ ਚਾਹੁੰਦੇ ਹੋ ਪਹਿਲਾਂ 44 ਘੰਟੇ ਸੀ 150 ਘੰਟਾ ਕਰਤਾ ਕੱਲ ਹੀ ਬਦਲਿਆ ਸੀ ਉਹ ਵੱਧ ਟਾਈਮ ਲਾਉਂਗੇ ਤਾਂ ਦੁੱਗਣੇ ਪੈਸੇ ਮਿਲਣਗੇ ਇੱਕ ਘੰਟੇ ਦੇ ਜਿੰਨੇ ਤੁਹਾਨੂੰ 8 ਘੰਟਿਆਂ ਦੇ ਮਿਲਦੇ ਨੇ ਉਹਦਾ ਦੁੱਗਣੇ ਜੇ 2 ਘੰਟੇ ਵੱਧ ਲਾਉਣੇ ਆ ਮਰਜ਼ੀ ਥੋੜੀ ਲਾਉਣੇ ਲਾਓ ਨਹੀਂ ਨਾ ਸੀ ਦੁਕਾਨਦਾਰਾਂ ਨੂੰ ਵੀ ਫਾਇਦਾ ਕੀਤਾ ਕਿ 20 ਤੋਂ ਵੱਧ ਵੀ ਤੋ ਕੱਟ ਜੇ ਤੁਹਾਡੇ ਕੋਲ ਮਲਾਜ਼ਮ ਕੰਮ ਕਰਦੇ ਨੇ ਕੋਈ ਤੁਹਾਨੂੰ ਪੁੱਛਦਾ ਨਹੀਂ ਕੋਈ ਇਨਸਪੈਕਟਰ ਨਹੀਂ ਪੁੱਛਦਾ ਉਹਦਾ ਕੰਮ ਕਰੋ ਲੋਕਾਂ ਨੂੰ ਕੰਮ ਦਿਓ ਰੋਜ਼ਗਾਰ ਦਿਓ ਲੋਕਾਂ ਦੇ ਚੁੱਲ੍ਹੇ ਬਲਨੇ ਚਾਹੀਦੇ ਆ ਇਹੇ ਚੁੱਲ੍ਹਿਆਂ ਦੀ ਅੱਗ ਖੋਂਦੇ ਆ ਸਾਰਾ ਕੁਝ ਹੀ ਸਾਡਾ ਹੋਟਲ ਵੀ ਮੇਰੇ ਢਾਬੇ ਵੀ ਮੇਰੇ ਬੱਸਾਂ ਵੀ ਮੇਰੀਆਂ ਰੇਤਾ ਵੀ ਮੇਰਾ ਜੋ ਮਰਜੀ ਮਤਲਬ ਐਨਾ ਆਮ ਤੌਰ ਤੇ ਲੀਡਰ ਜਿਹੜੇ ਨੇ ਉਹਨਾਂ ਬਾਰੇ ਕੀ ਮਸ਼ਹੂਰ ਹੁੰਦਾ ਫਲਾਣਾ ਲੀਡਰ ਆਇਆ ਸੀ ਉਹਨੇ ਆਹ ਕਾਨੂੰਨ ਬਣਾਤਾ ਉਹਦੇ ਨਾਲ ਪੰਜਾਬ ਬਚ ਗਿਆ ਬਈ ਉਹਨੇ ਫਲਾਨਾ ਕਾਨੂੰਨ ਬਣਾਤਾ ਉਹਨੇ ਆ ਸਮਾਜ ਬਚ ਗਿਆ ਬਈ ਉਹਨੇ ਆ ਨੌਕਰੀਆਂ ਦੇਤੀਆਂ ਉਹਨੇ ਆ ਕੱਟਦੇ ਉਹਨੇ ਆ ਫੈਕਟਰੀਆਂ ਲਿਆਤੀਆਂ ਆ ਹੁੰਦਾ ਐਨਾ ਬਾਰੇ ਕੀ ਮਸ਼ਹੂਰ ਐ ਸੁਖਵੀਰ ਬਾਦਲ ਹੋਰਾਂ ਬਾਰੇ ਉਹੀ ਕਹਿ ਦੋ ਤੁਸੀਂ ਭਾਵੇਂ ਬਹਿ ਕੇ ਕਿਤੇ ਚਾਰ ਬੰਦੇ ਬੈਠੇ ਨੇ ਕਿੱਥੇ ਝੂਠ ਬੋਲ ਦੋ ਸੱਤ ਚ ਬਹਿ ਕੇ ਵੀ ਤਾਇਆ ਪਟਿਆਲੇ ਫੁਹਾਰਾ ਚੌਂਕ 'ਚ ਇੱਕ ਸਮੋਸਿਆਂ ਦੀ ਰੇੜੀ ਸੀ ਪੱਪੂ ਦੀ ਉਹੀ ਕਹਿ ਦੋ ਅੱਛਾ ਬੇਸ਼ੇਰਾ 10000 ਦੇ ਸਮੋਸੇ ਇੱਕ ਦਿਨ ਚ ਵੇਚਣਾ ਸੀ ਅੱਛਾ ਵੀ ਸ਼ੇਰਾ ਤਾਇਆ ਇੱਕ ਦਿਨ ਸੁਖਬੀਰ ਬਾਦਲ ਦੀ ਗੱਡੀ ਲੰਗੀ ਉਹਦੇ ਘੱਟ ਜਾ ਦੇਖ ਕੇ ਉਹਨੇ ਆਪਦੇ ਪੀਏ ਨੂੰ ਪੁੱਛਿਆ ਕਹਿੰਦਾ ਵੀ ਆਹ ਘੱਟ ਕਾਦਾ ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜੀ ਪੱਪੂ ਸਮੋਸਿਆਂ ਵਾਲੇ ਦੇ ਘੱਟ ਨਹੀਂ ਹੋਊਗਾ ਫਿਰ ਹੋਰ ਕਿਦੇ ਹੋਊਗਾ ਜੀ ਪੱਪੂ ਦੀ ਰੇੜੀ ਹੈ ਫੇਰ ਵੀ ਸ਼ੇਰਾ ਫੇਰ ਕੀ ਤਾਇਆ ਪਾਲਿਆ ਹੀ ਸਭ ਰੇੜੀ ਚ ਹੁਣ 1500 ਪੱਪੂ ਦਾ 1500 ਬਾਦਲ ਕਲੇ ਪੱਪੂ ਦਾ ਲੈਓ ਮੁਰੋ ਤਾਇਆ ਇਹ ਨਹੀਂ ਕਹਿੰਦਾ ਵੀ ਯਾਰ ਕਿਉਂ ਝੂਠ ਬੋਲੀ ਜਾਂਦੇ ਨੇ ਇਹ ਡੇੜੀਆਂ ਬੱਸਾਂ ਟ੍ਰਾਂਸਪੋਰਟ ਉਹਨਾਂ ਦੇ ਜ਼ਮੀਨਾਂ ਨੇ ਉਹ ਯਾਰ ਰਸੋਈਆਂ ਦੀ ਰੇੜੀਆਂ ਚ ਸਪਾਉਣਗੇ ਤਾਇਆ ਦੋ ਰੇੜੀਆਂ ਦੇ ਐਡਰੈਸ ਦੇ ਦਿੰਦਾ ਪਾ ਲਿਆ ਉਹ ਪਾ ਲਿਆ ਉਹ ਪੁੱਛੋ ਵੀ ਇਹਨਾਂ ਨੇ ਕਿ ਭੂਜੀ ਵਾਲੀ ਦੁਕਾਨ ਦੱਬੀ ਹੈ ਲੈ ਦੱਸੋ ਕੀ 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 ਕਰਕੇ ਪੈਸੇ ਨਾਲ ਲੈ ਜੂंगे ਯਾਰ ਦੱਸੋ ਕਿਉਂ ਗਰੀਬਾਂ ਦੀਆਂ ਬਾਤਾਂ ਦਾਵਾਵਾਂ ਲਈ ਜਾਂਦੇ ਹੋ ਸੋ ਇਸ ਕਰਕੇ ਅਸੀਂ ਤਾਂ ਨਾਲ ਆ ਥੋਡੇ ਆਮ ਘਰਾਂ ਚੋਂ ਉੱਠ ਕੇ ਆਇਆ ਖੇਤੀ ਦਾ ਹਰ ਕੰਮ ਕੀਤਾ ਹੈ ਦਿਹਾਰੀਆਂ ਪੁੱਛਣ ਵੀ ਜਾਂਦੇ ਰਹਾਂ ਉਹਨਾਂ ਘਰਾਂ ਦੇ ਨਕਸ਼ੇ ਵੀ ਪਤਾ ਹੈ ਜੇ ਚੁੱਲ੍ਹਾ ਤਾਂ ਅਗਨੀ ਆਗਿਆ ਤਾਂ ਤਵਾ ਨਹੀਂ ਤਵਾ ਤਾਂ ਆਟਾ ਨਹੀਂ ਜੇ ਰਜਾਈਆ ਤਾਂ ਚ ਲੋਗੜ ਨਹੀਂ ਜੇ ਰਜਾਈ ਚ ਲੋਗੜ ਐ ਤਾਂ ਤਾਂ ਛੱਤ ਨਹੀਂ ਇੱਥੇ ਲਈ ਫਿਰਦੇ ਸੰ ਤਾਂ ਮਤਲਬ ਆਟਾ ਦਾਲ ਸਕੀਮ ਜੀ ਪਾ ਰੱਖਿਆ ਬਸ ਐਂ ਲਈ ਫਿਰਦੇ ਨਾ ਕੋਈ ਪੜਾਉਣ ਦੀ ਗੱਲ ਕਰਦਾ ਨਾ ਸਾਡੇ ਜੋਅਕਾਂ ਨੂੰ ਕੋਈ ਨੌਕਰੀ ਦੇਣ ਦੀ ਗੱਲ ਕਰਦਾ ਨਾ ਬਿਜ਼ਨਸ ਦੀ ਬੰਹੀਂ ਰਹੋ ਜੀ ਕਈ ਪੀੜ੍ਹੀਆਂ ਤੋਂ ਐਂ ਰਹੋ ਜੀ ਬਸ ਵੋਟਾਂ ਮਿਲੇ ਆ ਜਾਂਦੇ ਨੇ ਨਾਰੇ ਲਵਾ ਲੈਂਦੇ ਨੇ ਵਰਤ ਕੇ ਹੋ ਜਾਂਦੇ ਨੇ ਮੁੜ ਕੇ ਕੋਈ ਨਹੀਂ ਪੁੱਛਦਾ ਜੀ ਸੋ ਅਸੀਂ ਥੋੜੇ ਆਪਣੇ ਆ ਸਾਨੂੰ ਦਰਦ ਪਤਾ ਹੈ ਅਸੀਂ ਪਿੰਡਾਂ ਚੋਂ ਆਏ ਹੋਏ ਆ ਅਸੀਂ ਛੋਟੀਆਂ ਛੋਟੀਆਂ ਗਲੀਆਂ ਚੋਂ ਆਏ ਹੋਏ ਆ 나 ਕੋ ਟੈਲੀਵਿਜ਼ਨ ਤੇ ਆਉਣ ਦਾ ਮੈਨੂੰ ਚਾਹ ਹੈ ਬਹੁਤ ਟੈਲੀਵਿਜ਼ਨ ਤੇ ਆ ਕੇ 17 ਸਾਲ ਦਾ ਜਦੋਂ ਐਂ ਸ਼ਹਿਰ ਚ ਆ ਗਿਆ ਸੀ ਮੈਂ ਆ ਸ਼ਹਿਰ ਮੇਰੀ ਕਰਮ ਭੂਮੀ ਹੈ ਐ ਸ਼ਹਿਰ ਦੇ 17 ਸਾਲ ਦਾ ਇੱਥੇ ਰਹਿੰਦਾ ਸੀ ਮੈਂ ਆਪਣਾ ਅਦਰਸ਼ ਕਲੋਨੀ ਅਗਰਨਗਰ ਦੇ ਸਾਹਮਣੇ ਉਹ ਜੰਗਨਾਤ ਮਹਿਕਮੇ ਦਫ਼ਤਰ ਦੇ ਮੰਗਰਲੇ ਪਾਸੇ ਉਹ ਸਾਹਮਣੇ ਭਾਈ ਰਣਜੀਤ ਸਿੰਘ ਨਗਰ ਹੈ ਸੋ ਆ ਸਾਰੀਆਂ ਗਲੀਆਂ ਮੈਂ ਜਾਣਦਾ ਆ ਹੈ ਬੋਲ ਹੰਬਣਾ ਸਭ ਗਾਏ ਹੋਏ ਨੇ ਸੋ ਨਾ ਕੋ ਟੀਵੀ ਤੇ ਹੋਂ ਦਾ ਚਾਹ ਹੈ ਨਾ ਕੋਈ ਅਖਬਾਰ ਚ ਫੋਟੋ ਛਪਾਉਣ ਦਾ ਚਾਹ ਹੈ ਬਸ ਹੁਣ ਤਾਂ ਇੱਕੋ ਹੀ ਚਾਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਮਿਲ ਜੇ ਪੰਜਾਬ ਦੇ ਲੋਕ ਦੁਬਾਰਾ ਭੰਗੜੇ ਗਿੱਧੇ ਪਾਉਣ ਖੁਸ਼ੀ ਖੁਸ਼ੀ ਬਸਣ ਆਹੀ ਚਾਹ ਬਸ ਕੋਈ ਕੁਰਸੀ ਦਾ ਲਾਲਚ ਨਹੀਂ ਕੋਈ ਕੁਛ ਨਹੀਂ ਐਮਪੀ ਬਣਾਇਆ ਪਹਿਲਾਂ ਤੁਸੀਂ ਦੋ ਵਾਰੀ ਸਗਰੂਰ ਤੋਂ ਮੁੱਖ ਮੰਤਰੀ ਬਣਾਤੇ ਮੁੱਖ ਮੰਤਰੀ ਪੰਜਾਬ ਦੇ ਆ ਭਗਵੰਤ ਮਾਨ ਦਾ ਸਾਰੀ ਦੁਨੀਆ ਦਾ ਜੀ ਸੋ ਇਸ ਕਰਕੇ ਮੈਨੂੰ ਇਹ ਦੱਸੋ ਵੀ ਮੇਰਾ ਨਾਂ ਜਿਹੜਾ ਵੱਡਾ ਹੋਇਆ ਜਾਂ ਛੋਟਾ ਹੋਇਆ ਮੁੱਖ ਮੰਤਰੀ ਤਾਂ ਇਕੱਲੇ ਪੰਜਾਬ ਦੇ ਫੈਸਲੇ ਲੈਂਦਾ ਦਾ ਭਗਵੰਤ ਮਾਨ ਤਾਂ ਸਾਰੇ ਦੇਸ਼ ਜਾਂਦੇ ਲਫਟਰ ਚੈਲੇਂਜ ਤੋਂ ਬਾਅਦ ਤਾਂ ਹਿੰਦੀ 'ਚ ਵੀ ਜਲੇ ਜਾਂਦੇ ਸੀ ਸਾਰੀ ਦੁਨੀਆ ਚ ਘੁੰਮਦੇ ਸੀ ਸੋ ਇਸ ਕਰਕੇ ਕੋਈ ਇਦਾਂ ਦਾ ਚਾਹ ਨਹੀਂ ਬਸ ਇੱਕ ਹੀ ਆ ਵੀ ਸਮਾਜ ਨੇ ਮੈਨੂੰ ਬਹੁਤ ਕੁਝ ਦਿੱਤਾ ਬਹੁਤ ਛੋਟੀ ਉਮਰੇ ਦੌਲਤਾਂ ਸ਼ੋਰਤਾ ਦਿੱਤੀਆਂ ਪਰ ਮੈਂ ਫਿਰ ਸਮਾਜ ਨੂੰ ਉਹਦੇ ਬਦਲੇ ਕੀ ਦਿੱਤਾ ਮੈਂ ਸਮਾਜ ਨੂੰ ਕੀ ਵਾਪਸ ਦੇ ਰੇ ਇਹ ਹੀ ਪ੍ਰਾਪਤੀ ਹੋਊਗੀ ਆਮ ਆਦਮੀ ਕਲੀਨਿਕ ਖੁੱਲਣਗੇ ਹਸਪਤਾਲ ਸ਼ਾਨਦਾਰ ਹੋਣਗੇ ਇਲਾਜ ਹੋਊਗਾ ਗਰੀਬਾਂ ਦਾ ਕੋਈ ਕੋਈ ਬੰਦਾ ਇਲਾਜ ਕਨੀਓ ਇਹ ਨਹੀਂ ਹੈਗਾ ਕਿ ਇਲਾਜ ਕਨੀਓ ਜਿਹੜਾ ਉਹ ਰਹਿ ਗਿਆ ਜਾਂ ਕੋਈ ਬੱਚਾ ਫੀਸ ਕਣੀਓ ਪੜਨੋਂ ਰਹਿ ਗਿਆ ਇਹ ਨਹੀਂ ਹੋਊਗਾ ਜੀ ਅੱਗੇ ਉਹ ਬੱਚੇ ਦੇ ਟੈਲੈਂਟ ਤੇ ਡਿਪੈਂਡ ਕਰਦਾ ਕਿ ਉਹ ਕਿੰਨਾ ਕੁ ਉੱਚਾ ਉੱਡਦਾ ਅਸੀਂ ਉਹਨੂੰ ਮੌਕਾ ਜ਼ਰੂਰ ਦੇਵਾਂਗੇ ਉੱਡਣ ਦਾ ਤਾਂ ਕੁੜੀਆਂ ਨੇ ਮੁੰਡੇ ਨੇ ਸਾਡੇ ਬੱਚੇ ਬਹੁਤ ਹੁਸ਼ਿਆਰ ਨੇ ਬਸ ਮੌਕਾ ਮਿਲਣਾ ਚਾਹੀਦਾ ਇੱਕ ਵਾਰ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਬੇਨਤੀ ਕਰਨ ਵਾਸਤੇ ਕਿ ਮੈਨੂੰ ਪੱਤਰਕਾਰ ਵੀ ਕਹਿੰਦੇ ਆ ਕਹਿੰਦੇ ਵੀ ਤੁਸੀਂ ਇੰਨਾ ਦਿਨ ਚ ਮੀਟਿੰਗਾਂ ਵੀ ਕਰਦੇ ਹੋ ਰੈਲੀਆਂ ਵੀ ਕਰਦੇ ਹਾਂ ਤੇ ਥੱਕਦੇ ਨਹੀਂ ਹੈਗੇ ਮੈਂ ਕਹਿੰਦਾ ਜੀ ਜਦੋਂ ਪਿਆਰ ਹੀ ਇੰਨਾ ਮਿਲਦਾ ਹੋਵੇ ਲੋਕਾਂ ਦਾ ਫਿਰ ਥੱਕਣ ਨਹੀਂ ਦਿੰਦਾ ਤੁਹਾਡੀਆਂ ਤਾੜੀਆਂ ਤੁਹਾਡਾ ਪਿਆਰ ਉਹ ਥੱਕਣ ਨਹੀਂ ਦਿੰਦਾ ਜਿੰਦਾਬਾਦ ਜਿੰਦਾਬਾਦ ਮੈਂ ਤਾਂ ਜਦੋਂ ਜਦੋਂ ਜਾਨਾ ਸ਼ਾਮ ਨੂੰ ਮੈਂ ਗੱਡੀ ਵੀ ਆਹ ਦੇਖ ਲਓ ਪੱਗ ਵੀ ਫੁੱਲਾਣਾ ਪਈ ਹੁੰਦੀ ਹੈ ਜੀ ਮੈਂ ਬੈਸੋਚਦਾ ਪ੍ਰਮਾਤਮਾ ਵੱਲ ਅਰਦਾਸ ਕਰਦਾ ਪ੍ਰਮਾਤਮਾ ਮਤਲਬ ਕੋਈ ਪੁਰਾਣੇ ਜਨਮਾਂ ਦੇ ਪੁੰਨੀ ਨੇ ਕਿ ਆ ਲੋਕ ਫੁੱਲ ਸਿੱਟ ਰਹੇ ਆ ਤੇ ਲੋਕ ਪਿਆਰ ਦਿੰਦੇ ਆ ਤੇ ਲੀਡਰਾਂ ਨੂੰ ਕਿੱਥੇ ਅੱਜ ਕੱਲ ਫੁੱਲ ਖੇਤਰ ਮਿਲਦੇ ਆ ਜੀ ਹੋਰ ਕੀ ਮਿਲਦਾ ਤੇ ਇੱਕ ਪਾਸੇ ਤਾਂ ਆ ਪਿਆਰ ਆ ਗੱਡੀ ਫੁੱਲਾਂ ਨਾਲ ਭਰ ਦਿੰਨੇ ਹੋ ਪੱਗ ਫੁੱਲਾਂ ਨਾਲ ਭਰ ਦਿੰਨੇ ਹੋ ਤੇ ਦੂਜੇ ਪਾਸੇ ਉਹ ਕਾਲੀ ਦਲ ਨਾਲ ਕਾਂਗਰਸ ਵਾਲੇ ਨੇ ਉਹਨਾਂ ਨਾਲ ਹੱਥ ਮਿਲਾ ਕੇ ਬਾਜੂ ਉਂਗਲੀਆਂ ਕਹਿਣੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਕੇ ਕੱਦੀ ਆ। ਉਹ ਲੈ ਵੀ ਜਾਂਦੇ ਜਾਂ ਉਂਗਲੀ ਨਾਲ ਲੈ ਕੇ ਜਾਣ ਸ਼ਾਮ ਛੱਲਾ ਤਾਂ ਲੈ ਹੀ ਜਾਂਦੇ ਉਹ। ਸੋਨਾਂ ਤੇ ਕੀ ਯਕੀਨ ਕਰੋਗੇ ਯਾਰ ਤੁਸੀਂ। ਠੀਕ ਹੈ ਨਾ। ਸੋ ਉਹ ਤਾਂ ਕੁਝ ਲੈ ਬਿਨਾ ਘਰੇ ਜਾਂਦੇ ਨਹੀਂ ਨਹੀਂ ਤਾਂ ਕਹਿੰਦੇ ਵੀ ਅੱਜ ਅੱਜ ਦਿਨ ਮਾੜਾ ਰਿਹਾ ਹੈ ਤੇ ਕੁਝ ਲਿਆਂਦਾ ਨਹੀਂ ਲੁੱਟ ਕੇ। ਉਹ ਤਾਂ ਲੁੱਟਣ ਤੇ ਲੱਗੇ ਬਸ ਹੋਰ ਕੋਈ ਹੋ ਨਹੀਂ। ਤੁਸੀਂ ਮੈਂ ਤੁਹਾਡਾ ਬਹੁਤ ਧੰਨਵਾਦ ਦਿਆਂ ਕਿ ਤੁਸੀਂ ਕਿਉਂਕਿ ਮੈਨੂੰ ਪਤਾ ਕਬੀਲਦਾਰੀ ਦਾ ਕੰਮ ਦਾ ਟਾਈਮ ਹੈ ਰੋਟੀ ਟੁਕ ਦਾ ਟਾਈਮ ਹੈ ਮਾਵਾ ਪੈਣਾ ਬਹੁਤ ਵੱਡੀ ਗਿਣਤੀ ਚਾਹੀ ਹੋਈਆਂ ਜੇ ਤੁਹਾਡੇ ਬਿਨਾ ਮੁਲਕ ਜਿਹੜੇ ਚੁੱਲ੍ਹੇ ਨਹੀਂ ਚੱਲਦੇ ਨਾ ਤੁਹਾਡੇ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ ਇਸ ਕਰਕੇ ਆਇਆ ਕਰੋ ਕਿਉਂਕਿ ਮੈਨੂੰ ਪਤਾ ਹੈ ਮਾਵਾ ਪੈਣਾ ਨੂੰ ਸਭ ਤੋਂ ਵੱਧ ਪਤਾ ਹੈ ਕਿ ਚੁੱਲ੍ਹੇ ਦੀ ਹਾਲਤ ਕੀ ਹੈ ਮਹਿੰਗਾਈ ਦੀ ਹਾਲਤ ਕੀ ਹੈ ਦੋਨੀਆਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਅੱਛਾ ਇੱਕ ਹੋਰ ਇਹ ਕਹਿੰਦੇ ਸਾਡੇ ਕੋਲੇ ਪੈਸੇ ਨੇ ਲਾਸਟ ਗੱਲ ਸੁਣੋ ਇਹ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਨੇ ਆ ਸ਼ੋਰ ਹੀ ਕਹਿੰਦੇ ਕਹਿੰਦੇ ਅਸੀਂ ਪੈਸੇ ਵੰਡਾਂਗੇ ਇਹਨਾਂ ਕੋਲ ਤਾਂ ਲੁੱਟਿਆ ਹੋਇਆ maal ਹੈ ਥੋੜੇ ਹੀ ਪੈਸੇ ਨੇ ਜੇ ਤੁਹਾਡੇ ਕੋਲ ਪੈਸੇ ਲੈ ਕੇ ਆਏ ਮੇਰੀ 63 ਨੰਬਰ ਵਾਰਡ ਨੂੰ ਬੇਨਤੀ ਹੈ ਕਿ ਜੇ ਤੁਹਾਡੇ ਕੋਲ ਪੈਸੇ ਉਸੇ ਲੈ ਕੇ ਆਏ ਜਵਾਬ ਨਾ ਦਿਓ ਲక్ష్ਮੀ ਦੀ ਮੋੜੀ ਦੀ ਹੁੰਦੀ ਕਰੋ ਆਪਾਂ ਤਾਂ ਦੀਵਾਲੀ ਵਾਲੇ ਦੇ ਦਰਵਾਜ਼ਾ ਖੁੱਲਾ ਰੱਖਦੇ ਆਂ ਵੀ ਲక్ష్ਮੀ ਆ ਜੇ ਉਹ ਥੋੜੇ ਹੀ ਨੇ ਥੋੜੇ ਲੁੱਟਿਓ ਨੇ ਇਹਨਾਂ ਕਹਿੰਦਾ ਨਰਮਾ ਵੇਚਿਆ ਬਸ ਇੰਨਾ ਕਰ ਦਿਓ ਵੀ ਉਹਨਾਂ ਤੋਂ ਐ ਫੜ ਕੇ ਜੇਬ ਚ ਪਾ ਕੇ ਕਹਦੇ ਹੋ ਵੀ ਹਾਂ ਤੇ 19 ਤਰੀਕ ਨੂੰ ਤੜਕੀ ਤੜਕੀ ਜਾ ਕੇ ਝਾੜੂ ਵਾਲਾ ਬਟਨ ਦਬ ਕੇ ਕਰ ਦਿਓ ਵੀ ਹਾਂ ਸਮਝ ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦੋ ਬਾਕੀਆਂ ਦਾ ਮਾਫ ਹੈ ਬਹੁਤ ਸਮਝਦਾਰ ਲੋਕ ਹੈ ਜੀ ਬਹੁਤ ਸਮਝਦਾਰ ਲੋਕ ਹੈ ਫਿਰ ਥੋਡੇ ਵਾਲੇ ਪਾਸਿਓ ਥੋਡੇ ਵੱਲੋਂ ਫਿਰ ਮੈਂ ਸਮਝਾਂ ਵੀ ਆਹਾਂ ਇਨਕਲਾਬ ਬੋਲੇ ਸੋਨਿਆ ਜਿਉਂਦੇ ਵਸਦੇ ਰਹੋ ਆਰਾਮ ਨਾਲ ਜਾਈਓ ਹੌਲੀ ਜਾਈਓ ਬੱਚੇ ਵੀ ਨੇ ਬਜ਼ੁਰਗ ਵੀ ਨੇ ਮਾਵਾ ਪੈਣਾ ਵੀ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਦਾਬਾਦ ਰਹੋ ਆਬਾਦ ਰਹੋ ਬੱਚੇ ਕੋ ਲੈ ਲੈ ਆ ਬੱਚੇ ਦੇ ਮਾਰਾ ਜੀ ਉੱਪਰ ਜਾਈਏ ਬੱਚੇ ਸਾਡੇ ਦਰਮਿਆਨ ਸਾਡੇ ਇਸ ਵਾਰ ਦੇ ਇੰਚਾਰਜ ਸਾਡੇ ਮੰਤਰੀ ਸਾਹਿਬ ਪੰਜਾਬ ਦੇ ਹਰਜਨ ਰਿਟਿਓ ਜੀ ਆਏ ਨੇ ਮੇਰਾ ਭਾਈ ਦਾਨਮ ਸਿੰਘ ਜਿਹੜਾ ਚੇਚੇ ਤੌਰ ਤੇ ਬੜੀ ਮਿਹਨਤ